ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, 10 ਮਈ ਨੂੰ ਅਕਸ਼ੈ ਤ੍ਰਿਤੀਆ ਆ ਰਹੀ ਹੈ। ਇਹ ਬਹੁਤ ਹੀ ਸ਼ੁਭ ਮਹੂਰਤ ਹੈ। ਜ਼ਿਆਦਾਤਰ ਲੋਕ ਇਸ ਦਿਨ ਸੋਨਾ ਖਰੀਦਦੇ ਆ ਔਰ ਸੋਨਾ ਖਰੀਦਣ ਦਾ ਮਤਲਬ ਇਹ ਹੁੰਦਾ ਕਿ ਤੁਹਾਡੇ ਘਰਾਂ ਦੇ ਵਿੱਚ ਮਾਤਾ ਲਕਸ਼ਮੀ ਦਾ ਵਾਸ ਹੋ ਜਾਂਦਾ ਹੈ, ਪੈਸਾ ਖੂਬ ਆਉਂਦਾ ਆ ਔਰ ਕੰਮਕਾਜ ਵੀ ਬਹੁਤ ਵਾਧਾ ਹੁੰਦਾ ਹੈ। ਇਹ ਬਹੁਤ ਹੀ ਪੁਰਾਣੀ ਸਾਡੀ ਪਰੰਪਰਾ ਹੈਗੀ ਆ। ਔਰ ਸਾਧ ਸੰਗਤ ਜੀ, ਇਸ ਦਿਨ ਜਿਹੜੇ ਜੋਤਿਸ਼ਗਿਆ ਹੈਗੇ ਆ, ਇਹਨਾਂ ਵੱਲੋਂ ਇੱਕ ਚੈੱਕ ਬਣਾਇਆ ਗਿਆ ਵਾ। ਅਕਸ਼ਿਆ ਤ੍ਰਿਤੀਆ ਤੇ ਉਹਨੂੰ ਕੁਝ ਭਰਨਾ ਆ ਔਰ ਉਹਦਾ ਕੁਝ ਉਪਾਅ ਕਰਨਾ ਹੈ। ਉਹਦੇ ਨਾਲ ਪਿਛਲੇ ਸਾਲ ਕੀਤਾ ਗਿਆ ਸੀ ਔਰ ਇੰਨਾ ਫਾਇਦਾ ਹੋਇਆ ਕਿ ਰਾਤੋਂ ਬਰਾਤ ਲੋਕਾਂ ਦੀ ਕਿਸਮਤ ਬਦਲ ਗਈ। ਨਾਲ ਇੱਕ ਹਨੂਮਾਨ ਜੀ ਦਾ ਉਪਾਅ ਹੈਗਾ, ਜੋ ਕਰੋੜਾਂ ਦਾ ਤੁਹਾਡਾ ਕਰਜ਼ਾ ਹੈਗਾ, ਉਹ ਕਰਜ਼ਾ ਉਤਰਨ ਦੇ ਨਵੇਂ ਨਵੇਂ ਰਸਤੇ ਖੁੱਲ੍ਹ ਜਾਣਗੇ, ਤੁਹਾਡੀ ਆਮਦਨੀ ਦੇ ਰਸਤੇ ਖੁੱਲ੍ਹ ਜਾਣਗੇ। ਨਾਲ ਇੱਕ ਲਕਸ਼ਮੀ ਜੀ ਦਾ ਇੱਕ ਉਪਾਅ ਹੈਗਾ, ਜਿਹਦੇ ਨਾਲ ਕਿ ਤੁਹਾਡੇ ਘਰ ਦੇ ਵਿੱਚ ਸਥਿਰ ਲਕਸ਼ਮੀ ਦਾ ਵਾਸ ਹੋ ਜਾਏਗਾ। ਔਰ ਸਾਧ ਸੰਗਤ ਜੀ, ਇਹਦੇ ਨਾਲ ਕੁਝ ਹੋਰ ਵੀ ਉਪਾਅ ਦਿੱਤੇ ਜਾਣਗੇ। ਇਹਨਾਂ ਦੀ ਜਿਹੜੀ ਐਨਰਜੀ ਐਕਸਚੇਂਜ ਹੈ, ਉਹ ਹੈ 5100 ਰੁਪਈਆ। ਔਰ ਜਿਹਨੇ ਭਾਈ ਭੈਣ ਨੇ ਇਹ ਸਾਡੇ ਨਾਲ ਕੋਆਪਰੇਟ ਕਰਨਾ ਹੋਵੇ, ਇਸ ਫੋਨ ਨੰਬਰ ਤੇ ਮੈਸੇਜ ਕਰਨ। ਅਗਰ ਕੋਈ ਸ਼ੱਕ ਹੋਵੇ ਤੇ 2 ਤੋਂ 5 ਵਜੇ ਦੇ ਵਿੱਚ ਫੋਨ ਕਰਕੇ ਆਪਣੀ ਸ਼ੰਕਾ ਮਿਟਾ ਸਕਦੇ ਆ। ਔਰ ਇਹ ਬਹੁਤ ਹੀ ਚੰਗਾ ਉਪਾਅ ਹੈ ਜੋ ਕਿ ਸਾਲ ਦੇ ਵਿੱਚ ਇੱਕ ਵਾਰੀ ਆਉਂਦਾ ਹੈਗਾ। ਤੁਸੀਂ ਸੋਨੇ ਦੀ ਜਗ੍ਹਾ ਘਰ ਦਾ ਕੋਈ ਸਮਾਨ ਖਰੀਦ ਸਕਦੇ ਹੋ ਤੇ ਉਹਦੀ ਜਿਹੜੀ ਮਹਾਤਮ ਹੈ, ਉਹ ਸੋਨੇ ਵਰਗਾ ਹੀ ਹੋਏਗਾ। ਤੁਸੀਂ ਸੋਨਾ ਖਰੀਦ ਲਿਆ ਜਾਂ ਇਹ ਸਮਾਨ ਖਰੀਦ ਲਿਆ। ਔਰ ਇੱਕ ਐਸਾ ਉਪਾਅ ਆ ਕਿ ਜਿਹੜਾ ਤੁਹਾਡੇ ਘਰ ਦੇ ਵਿੱਚ ਮਨੀ ਫਲੋ ਵਧੇਗਾ ਔਰ ਜੋ ਤੁਹਾਡੀਆਂ ਪਰੇਸ਼ਾਨੀਆਂ ਹੌਲੀ ਹੌਲੀ ਘਟ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਸ਼ੇਅਰ ਕਰੋ, ਬਾਕੀ ਭੈਣ ਭਰਾਵਾਂ ਕੋਲ ਪਹੁੰਚਾਓ ਕਿ ਜਿਨ੍ਹਾਂ ਨੇ ਲਾਭ ਲੈਣਾ ਹੈ, ਉਹ ਸੰਪਰਕ ਕਰਨ। ਉਹਨਾਂ ਨੂੰ ਮੈਂ ਇੱਕ ਵੀਡੀਓ ਭੇਜਾਂਗਾ, ਨਾਲ ਇੱਕ ਚੈੱਕ ਭੇਜਾਂਗਾ, ਉਹਦਾ ਤੁਸੀਂ ਪ੍ਰਿੰਟ ਆਊਟ ਕੱਢਣਾ ਹੈਗਾ ਕਲਰ ਵਿੱਚ ਹੀ, ਔਰ ਫਿਰ ਜੋ ਜੋ ਭਰਨਾ ਹੈ ਮੈਂ ਸਾਰਾ ਉਹ 'ਚ ਦੱਸਾਂਗਾ।